ਤੁਸੀਂ ਜੁੜੇ ਹੋਏ ਹੋ The Postmail ਦੇ ਨਾਲ। ਸਵੇਰ ਸਵੇਰ ਦੀ ਵੱਡੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਮੀਂਹ ਨੂੰ ਲੈ ਕੇ। ਵੱਖ-ਵੱਖ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਆ ਜਿਹੜਾ ਉਹ ਰਾਤ ਪਿਆ। ਕਈ ਥਾਵਾਂ ਤੇ ਸਵੇਰੇ ਸਵੇਰੇ ਮੀਂਹ ਨੇ ਵੱਟ ਕੱਢ ਦਿੱਤੇ। ਤਸਵੀਰਾਂ ਦੇ ਵਿੱਚ ਤੁਹਾਨੂੰ ਜੋ ਖੇਤ ਨਜ਼ਰ ਆ ਰਹੇ ਨੇ ਤੇ ਮੀਂਹ ਨਾਲ ਨੱਕੋ ਨੱਕ ਭਰੇ ਪਏ ਨੇ, ਇਹ ਪਿੰਡ ਢਾਬਾਂ ਕੋਕਰੀਆਂ ਦੇ ਖੇਤ ਨੇ। ਪਿੰਡ ਢਾਬਾਂ ਕੋਕਰੀਆਂ ਅਬੋਹਰ ਮਲੋਟ ਦੇ ਵਿਚਾਲੇ ਪੈ ਜਾਂਦਾ ਹੈ ਤੇ ਪਿੰਡ ਵਿੱਚ ਖੇਤਾਂ 'ਚ ਤੁਸੀਂ ਦੇਖੋ ਕਿ ਝੋਨੇ 'ਚ ਕਿੰਨਾ ਕਿੰਨਾ ਪਾਣੀ ਆ ਜਿਹੜਾ ਉਹ ਭਰ ਗਿਆ। ਦੱਸਿਆ ਜਾ ਰਿਹਾ ਹੈ ਕਿ ਮੀਂਹ ਕਰੀਬ ਅੱਧਾ ਪੌਣਾ ਘੰਟਾ ਹੀ ਆਇਆ, ਪਰ ਪੂਰੇ ਜ਼ੋਰਾਂ ਸ਼ੋਰਾਂ ਨਾਲ ਆਇਆ ਤੇ ਖੇਤਾਂ ਨੂੰ ਪੂਰੀ ਤਰ੍ਹਾਂ ਭਰ ਗਿਆ। ਬੇਸ਼ੱਕ ਇਸ ਮੀਂਹ ਦਾ ਝੋਨੇ ਨੂੰ ਬਹੁਤ ਜ਼ਿਆਦਾ ਫਾਇਦਾ ਹੋਣਾ ਹੈ, ਕਿਉਂਕਿ ਝੋਨੇ ਨੂੰ ਜਦੋਂ ਵੀ ਮੀਂਹ ਤੇਜ਼ੀ ਨਾਲ ਆਉਂਦਾ ਹੈ ਤਾਂ ਉਹਦਾ ਘਿਓ ਵਾਂਗ ਜਿਹੜਾ ਉਹ ਫਾਇਦਾ ਮਿਲਦਾ। ਤਾਂ ਅਬੋਹਰ ਇਲਾਕੇ ਦੇ ਵਿੱਚ ਸਵੇਰ ਤੋਂ ਹੀ ਜਿਹੜਾ ਭਾਰੀ ਮੀਂਹ ਹੈ ਜਿਹੜਾ ਉਹ ਪੈ ਰਿਹਾ। ਤਾਂ ਤੁਹਾਨੂੰ ਦੱਸ ਦਈਏ ਕਿ 25 ਜੂਨ ਤੋਂ 28 ਜੂਨ ਤੱਕ ਪੰਜਾਬ, ਹਰਿਆਣਾ ਤੇ ਰਾਜਸਥਾਨ ਵਿੱਚ ਵੱਡੇ ਪੱਧਰ ਤੇ ਮੀਂਹ ਦੇ ਆਸਾਰ ਹੈ ਜਿਹੜੇ ਉਹ ਮੌਸਮ ਵਿਭਾਗ ਵੱਲੋਂ ਜਾਰੀ ਕੀਤੇ ਗਏ ਸਨ। 2 ਤੋਂ 4 ਜਾਂ 5 ਜ਼ਿਲ੍ਹਿਆਂ ਵਿੱਚ ਹੜ੍ਹ ਦਾ ਵੀ ਜਿਹੜਾ ਖਤਰਾ ਲੱਗ ਰਿਹਾ। ਤੁਹਾਨੂੰ ਜਾਣਕਾਰੀ ਦੇ ਦਈਏ, ਗੰਗਾਨਗਰ, ਹਨੂੰਮਾਨਗੜ੍ਹ ਇਹ ਰਾਜਸਥਾਨ ਦੇ ਜ਼ਿਲ੍ਹੇ ਨੇ। ਇਸ ਤੋਂ ਇਲਾਵਾ ਬਠਿੰਡਾ, ਫਰੀਦਕੋਟ, ਸ੍ਰੀ ਮੁਕਤਸਰ ਸਾਹਿਬ, ਫਾਜ਼ਿਲਕਾ, ਮਾਨਸਾ, ਬਰਨਾਲਾ, ਮੋਗਾ, ਲੁਧਿਆਣਾ, ਫਤਿਹਗੜ੍ਹ ਸਾਹਿਬ, ਸੰਗਰੂਰ, ਪਟਿਆਲਾ, ਮਲੇਰਕੋਟਲਾ, ਇਹਨਾਂ ਨੂੰ ਕੁਝ ਜਗ੍ਹਾ ਤੇ ਭਾਰੀ ਜਿਹੜਾ ਮੀਂਹ ਹੈ ਉਹ ਦੇਖਿਆ ਜਾ ਸਕਦਾ 25 ਜੂਨ ਤੋਂ 28 ਜੂਨ ਤੱਕ ਦੀ ਜਿਹੜੀ ਇਹ ਅਪਡੇਟ ਸੀ। ਤੇ 25 ਜੂਨ ਨੂੰ ਫਾਜ਼ਿਲਕਾ ਦੇ ਇਹਨਾਂ ਇਲਾਕਿਆਂ ਦੇ ਵਿੱਚ, ਭਾਵੇਂ ਰਾਜਸਥਾਨ ਦੇ ਵੀ ਕੁਝ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਹੈ ਜਿਹੜਾ ਉਹ ਕੱਲ੍ਹ 25 ਜੂਨ ਨੂੰ ਪਿਆ ਜਾਂ ਸਵੇਰੇ 26 ਜੂਨ ਨੂੰ ਜਿਹੜਾ ਭਾਰੀ ਮੀਂਹ ਹੈ ਉਹ ਪੈ ਰਿਹਾ। ਤਾਂ ਤੁਹਾਨੂੰ ਦੱਸ ਦਈਏ ਕਿ 25 ਤੋਂ 28 ਜੂਨ ਨੂੰ, ਖਾਸ ਕਰਕੇ 25, 26 ਤੇ 27 ਜੂਨ ਨੂੰ 2 ਦਿਨ ਜਿਹੜੇ ਬਾਕੀ ਜ਼ਿਲ੍ਹੇ ਰਹਿ ਗਏ ਉਹਨਾਂ ਦੇ ਵਿੱਚ ਵੀ ਮੀਂਹ ਦੇਖਿਆ ਜਾ ਸਕਦਾ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਤੁਸੀਂ ਕਮੈਂਟਾਂ ਦੇ ਵਿੱਚ ਜਾਣਕਾਰੀ ਜ਼ਰੂਰ ਸਾਂਝੀ ਕਰੋ ਕਿ ਕਿੱਥੇ ਕਿੱਥੇ ਮੀਂਹ ਆ, ਕਿੰਨਾ ਕਿੰਨਾ ਕੁ ਪਿਆ, ਤੇ ਜਿੱਥੇ ਮੀਂਹ ਨਹੀਂ ਪਿਆ ਉਹ ਵੀ ਕਮੈਂਟਾਂ ਦੇ ਵਿੱਚ ਜਾਣਕਾਰੀ ਸਾਂਝੀ ਕਰ ਸਕਦੇ ਆ। ਤੇ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ ਦੇ ਵਿੱਚ, ਤੁਸੀਂ ਦੇਖੋ ਕਿ ਕਿੰਨਾ ਮੀਂਹ ਆ ਜਿਹੜਾ ਉਹ ਪਿੰਡ ਢਾਬਾਂ ਕੋਕਰੀਆਂ ਜਿਹੜਾ ਆਪਣੇ ਅਬੋਹਰ ਦੇ ਨੇੜੇ ਪੈ ਜਾਂਦਾ, ਉੱਥੇ ਇੰਨਾ ਜ਼ਿਆਦਾ ਮੀਂਹ ਪਿਆ। ਅਬੋਹਰ ਦੀਆਂ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਅਬੋਹਰ ਸ਼ਹਿਰ ਦੇ ਵਿੱਚ ਵੀ ਬਹੁਤ ਜ਼ਿਆਦਾ ਮੀਂਹ ਪਿਆ, ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਪਿਆ। ਸਵੇਰ ਨਾਲ ਅਬੋਹਰ ਹਨੂੰਮਾਨਗੜ੍ਹ ਰੋਡ ਦੇ ਉੱਪਰ ਵੀ ਤੇਜ਼ ਮੀਂਹ ਹੈ ਜਿਹੜਾ ਉਹ ਸ਼ੁਰੂ ਹੋ ਗਿਆ ਸੀ। ਤਾਂ ਖੇਤ ਨੱਕੋ ਨੱਕ ਜਿਹੜੇ ਕੁਦਰਤ ਨੇ ਭਰ ਦਿੱਤੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਸੀ। ਅਜਿਹੇ ਵਿੱਚ ਮੀਂਹ ਦੀ ਬਹੁਤ ਲੋੜ ਸੀ, ਕਿਉਂਕਿ ਜਦੋਂ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੋਵੇ ਤਾਂ ਫਸਲਾਂ ਨੂੰ ਭਾਰੀ ਨੁਕਸਾਨ ਹੁੰਦਾ। ਤਾਂ ਅਜਿਹੇ ਵਿੱਚ ਮੀਂਹ ਨੇ ਜਿਹੜਾ ਉਹ ਆਪਦਾ ਰੰਗ ਵਿਖਾਇਆ ਤੇ ਜਿਹੜੇ ਵਾਰੇ ਨਿਆਰੇ ਆ ਫਸਲਾਂ ਦੇ ਉਹ ਕੀਤੇ ਆ। ਤਾਂ ਨੱਕੋ ਨੱਕ ਝੋਨਾ ਤੇ ਫਸਲਾਂ ਜਿਹੜੀਆਂ ਉਹ ਭਰ ਗਈਆਂ ਨੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪਿਛਲੇ ਦਿਨਾਂ ਤੋਂ ਪੈ ਰਹੀ ਸੀ। ਤਾਂ ਗਰਮੀ ਤੋਂ ਵੀ ਜਿੱਥੇ ਲੋਕਾਂ ਨੂੰ ਰਾਹਤ ਮਿਲੇਗੀ, ਉੱਥੇ ਫਸਲਾਂ ਨੂੰ ਵੀ ਜਿਹੜਾ ਇਹਦਾ ਫਾਇਦਾ ਉਹ ਮਿਲੇਗਾ। ਜੁੜੇ ਰਹੋ The Postmail ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।